ਕ੍ਰਿਸ਼ਨ ਕੀ ਗੱਲ ਕੀ ਹੋਈ ਤੁਹਾਡੀ ਪਤਨੀ ਕਿੰਨੇ ਦਿਨਾਂ ਤੋਂ ਗਾਇਬ ਸੀਗੀ ਬੁੱਧਵਾਰ ਨੂੰ ਗਈ ਐ ਬੁੱਧਵਾਰ ਨੂੰ ਕਿਸ ਹਲਾਤਾਂ ਚ ਗਈ ਸੀ ਕੀ ਕੰਮ ਕਰਦੀ ਸੀ ਇਹ ਲਵਾਈ ਦਾ ਕੰਮ ਕਰਦੀ ਤੇ ਤੁਸੀਂ ਤਿੰਨ ਦਿਨ ਤੱਕ ਪੁਲਿਸ ਰਿਪੋਰਟ ਕੀਤੀ ਸੀ ਮੈਂ ਗਿਆ ਸੀ ਬੁੱਧਵਾਰ ਨੂੰ ਤੇ ਮੈਂ ਸ਼ਾਮ ਵੀ ਗੱਦ ਆਇਆ ਤੇ ਮੇਰੀ ਕੁੜੀ ਕਹਿੰਦੀ ਵੀ ਉਹਦੇ ਨਾਲ ਗਈ ਐ ਕਿੰਨੇ ਨਾਲ ਗਈ ਸੀਗੀ ਬਹੁਤ ਮੰਦੇ ਨਾਲ ਅੱਛਾ ਮੈਂ ਕਿਹਾ ਕੰਮ ਤਾਂ ਜਾਂਦੀ ਵੀ ਰਾਤ ਲੱਗੇ ਜਾਂਦੀ ਕੋਈ ਵਾਰੀ ਆਜੂ ਕਿਸੇ ਵੇਲੇ ਤੇ ਮੈਨੂੰ ਅੱਜ ਪਤਾ ਲੱਗਿਆ ਤੇ ਕੀ ਹਾਲਾਤਾਂ ਚ ਤੁਹਾਡੀ ਮਹਿਲਾ ਵਾਈਫ ਤੁਹਾਨੂੰ ਕਿਵੇਂ ਪਤਾ ਲੱਗਿਆ ਉਹ ਮਤਲਬ ਤੁਹਾਡੀ ਜਿਹੜੀ ਵਾਈਫ ਹੈ ਉਹਦਾ ਡੈੱਡ ਬਡੀ ਮਿਲੀ ਹੈ ਤੁਹਾਨੂੰ ਕਿਵੇਂ ਪਤਾ ਲੱਗਿਆ ਪੁਲਿਸ ਦਾ ਫੋਨ ਗਿਆ ਸਾਡੇ ਪ੍ਰਧਾਨ ਨੂੰ ਦੱਸਿਆ ਉਹ ਕਹਿੰਦਾ ਵੀ ਤੁਹਾਡੇ ਕੋਲ ਫੋਨ ਆਇਆਗਾ ਚੱਲ ਅੱਛਾ ਅੱਛਾ ਜਦੋਂ ਪਰ ਆ ਚੱਲੇ ਕੋਈ ਪਤਾ ਲੱਗਿਆ ਕੋਈ ਕਿਸੇ ਨਾਲ ਕੋਈ ਰੰਜਿਸ਼ ਕਿਸੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਸੀ ਪੂਜਾ ਜੀ ਕੀ ਗੱਲ ਕੀ ਹੋਈ ਤੁਹਾਡੀ ਨੌ ਨਾਲ ਜੀ ਕੋਈ ਗੱਲ ਨਹੀਂ ਜੀ ਉਹ ਪਾਰਕ ਕੋਲ ਰਹਿੰਦੀ ਸੀ ਤੋਂ ਨੰਬਰ ਪਾਰਕ ਕੋਲੇ ਤੇ ਮੇਰਾ ਮੁੰਡਾ ਵੱਡਾ ਵੀ ਮੇਰੇ ਕੋਲ ਰਹਿੰਦਾ ਸੀ ਮੇਰਾ ਪੋਤਾ ਹੈ ਮੇਰੇ ਕੋਲ ਰਹਿੰਦਾ ਸੀ ਤੋਂ ਜਵਾਖਣ ਲੱਗੇ ਰਹਿੰਦੇ ਸੀ ਉਹ ਉਹਨੂੰ ਨਾ ਦਸਵਾਰਾ ਦਿਨ ਚ ਬੱਡੇ ਮੁੰਡਾਲ ਦੇ ਘਰ ਵਾਲੀ ਨੂੰ ਲੈ ਗਈ ਸੀ ਆਪਣੇ ਕੋਲ ਤਾਂ ਹੁਣ ਮੈਂ ਤਾਂ ਵੀ ਨਾ ਉਹ ਸਾਡੇ ਕੋਲ ਆਂਦੀ ਸੀ ਨਾ ਸੀ ਜਾਂਦੇ ਸੀ ਉਹਨੇ ਲੈ ਗਈ ਸੀ 10-12 ਦਿਨਾਂ ਤੋਂ ਹੀ ਆਪਦੇ ਘਰ ਵਾਲੀ ਨੂੰ ਉਸ ਤੋਂ ਬਾਅਦ ਹੋਣੀ ਗੱਲ ਹੋ ਗਈ ਤੇ ਸੁਮਨ ਨਾ ਰਹਿੰਦੀ ਸੀ ਜਿਆਦਾ ਸੁਮਨ ਨੂੰ ਪਤਾ ਵੀ ਕੀ ਗੱਲ ਹੋਈ ਹੁੰਦੇ ਨਾਲ ਕੋਈ ਇਹ ਸੁਮਨ ਨਾਲ ਘਰੋਂ ਬੁਲਾ ਕੇ ਲੱਗੀ ਸੀ ਆਪਾਂ ਕੰਮ ਪੁੱਛ ਕੇ ਆਈਏ ਇਹਨੂੰ ਜੀ ਆਪਦਾ ਫੋਨ ਦਿੱਤਾ ਹੈਗਾ ਇਹ ਆਪਦੇ ਘਰੇ ਆ ਗਈ ਤੇ ਸਾਡੇ ਕੋਲ ਨੂੰ ਫੋਨ ਤੇ ਆਈ ਏ ਜੀ ਰਾਤ ਨੂੰ ਮੇਰੇ ਕੋਲ ਆਈ ਐ ਕੱਲ ਰਾਤ ਨੂੰ ਇਹ ਮੈਨੂੰ ਕੰਦੀ ਐ ਵੀ ਮੇਰਾ ਫੋਨ ਲੈ ਗਈ ਤੁਹਾਡੀ ਬੂ ਤਾਈ ਨਹੀਂ ਮੈਂ ਕਿਹਾ ਤੂੰ ਵੀ ਦੇਖੇਂਗਾ ਫੋਨ ਤੈਨੂੰ ਪਤਾਉਣਾ ਚਾਹੀਦਾ ਸੰਦਗੀ ਤਾਂ ਸਾਡੇ ਆਉਂਦੀ ਨਹੀਂ ਜਾਂਦੀ ਨਹੀਂ ਮੈਂ ਕਿਹਾ ਸਵੇਰੇ ਮੇਰੀ ਪੋਤੀ ਬੁਲਾਈ ਇਹਨੂੰ ਆਪਦੇ ਘਰ ਹੀ ਕਹਿੰਦੇ ਤੇ ਮੰਮੀ ਆ ਗਈ ਤਾਂ ਮੈਨੂੰ ਗੰਗਾ ਨਗਰ ਜਾਣਾ ਸੀ ਦਵਾਈ ਦੁਆਣ ਮੇਰੀ ਕੁੜੀ ਨੂੰ ਤੇ ਜਦੋਂ ਮੈਂ ਕਿਹਾ ਇਹ ਕਹਿੰਦੀ ਤੇ ਮੰਮੀ ਆ ਗਈ ਮੈਂ ਕਿਹਾ ਮੰਮੀ ਢਾਈ ਨੂੰ ਕੀ ਪਤਾ ਤੈਨੂੰ ਪਤਾਉਣਾ ਚਾਹੀਦਾ ਤੂੰ ਕੌਣ ਲੈ ਗਈ ਆ ਤੈਨੂੰ ਪਤਾ ਹੋਣਾ ਚਾਹੀਦਾ ਇਹਨੇ ਮੈਂ ਤੂੰ ਫੋਨ ਲਾਈਆਂ ਇਹ ਗੱਲ ਕਹਿ ਕੇ ਮੈਂ ਕੰਗਨਗਰ ਚੱਲੀ ਗਈ ਕੰਗਨਗਰ ਮੈਂ ਹੀ ਨਹੀਂ ਰਪਲਸ ਦਾ ਫੋਨ ਚਲਾ ਗਿਆ ਕਿ ਪੁਲਿਸ ਦਾ ਕੀ ਮੈਸੇਜ ਆਇਆ ਤੁਹਾਨੂੰ ਬਈ ਉਹ ਜੀ ਵੀ ਪੂਜਾ ਰਾਣੀ ਦਾ ਨਾਮ ਪਤਾ ਚੀ ਕੀਂਦਾ ਹੈਗਾ ਕ੍ਰਿਸ਼ਨ ਕੁਮਾਰ ਕੋਣ ਹੈ ਅਖੇ ਮੇਰਾ ਮੁੰਡਾ ਅੱਛਾ ਗਲਤੀਆਂ ਹੁੰਦੇ ਨੇ ਮਾਂ ਉਹ ਹੈ ਜੀ ਚੈਨੀ ਮੈਂ ਜੀ ਤੁਹਾਨੂੰ ਪੂਜਾ ਨਾ ਪੁਲਿਸ ਨੇ ਦੱਸਿਆ ਪੂਜਾ ਦੀ ਲਾਸ਼ ਨੂੰ ਪਕੜ ਮਿਲੀ ਹਾਂ ਸਰ ਨੋ ਮੇਰਾ ਵਿਨੋਦ ਖੰਗਵਾਲ ਨਾਮ ਹੈ ਮੇਰਾ ਜੀ ਮੌਕੇ ਦੇ ਐਮਸੀਓ ਤੁਸੀਂ ਹਾਂ ਜੀ ਹਾਂ ਜੀ ਕੀ ਮਹੱਲੇ ਦੇ ਵਿੱਚ ਕੀ ਘਟਨਾ ਹੋਈ ਹੈ ਜੀ ਘਟਨਾ ਹੋਈ ਹੈ ਜੀ ਦੋ ਤਿੰਨ ਦਿਨ ਇੱਥੋਂ ਦੀ ਬਹੂ ਐ ਉਹ ਗਾਇਬ ਸੀ ਇੱਥੋਂ ਜੀ ਤਾਂ ਇਹਨਾਂ ਨੇ ਇੱਧਰ ਉਧਰ ਲੱਭਿਆ ਜੀ ਨਹੀਂ ਮਿਲੀ ਅੱਜ ਪਤਾ ਲੱਗਿਆ ਜੀ ਉਹਦੀ ਜਿਹੜੀ ਰੈੱਡ ਬੋਡੀ ਉਹ ਰਾਜਸਥਾਨ ਚ ਕਿਸੇ ਨਹਿਰ ਦੇ ਵਿੱਚ ਹੈ ਤੇ ਇੱਕ ਕਿਸੇ ਔਰਤ ਨੂੰ ਵੀ ਨਾਲ ਅੱਜ ਪੁਲਿਸ ਨੂੰ ਪੁਸ਼ਟਾਸ਼ਲੀ ਲੈ ਗਈ ਹੁੰਦਾ ਕੀ ਰੋਲ ਹੈ ਜੀ ਇਸ ਤਰ੍ਹਾਂ ਜੀ ਰੋਲ ਦਾ ਤੋਂ ਪੁਲਿਸ ਇਨਵੈਸਟੀਗੇਸ਼ਨ ਕਰੂਗੀ ਉਸ ਤੋਂ ਬਾਅਦ ਹੀ ਪਤਾ ਲੱਗੂਗਾ ਜੀ ਕੌਣ ਦਾ ਕਿੰਦਾ ਰੋਲ ਹੈ ਜੀ ਕੁਝ ਨਹੀਂ ਪਤਾ ਲੱਗ ਰਿਹਾ ਹਲੇ ਕੁਝ ਨਹੀਂ ਪਤਾ ਜੀ ਸਾਰਾ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਹਾਂ ਜੀ ਜੀ ਸਾਨੂੰ ਇੱਕ ਕਾਲ ਆਈ ਸੀ ਰਾਜਸਥਾਨ ਪੁਲਿਸ ਵੱਲੋਂ ਥਾਣਾ ਬਕਲਾਵਾ ਜ਼ਿਲ੍ਹਾ ਸ਼੍ਰੀ ਗੰਗਾ ਨਗਰ ਜੀ ਉਹਨਾਂ ਨੇ ਦੱਸਿਆ ਇੱਕ ਲੇਡੀ ਜੇ ਇੱਥੇ ਮਿਲੀ ਹੈ ਉਹਦਾ ਨਾਮ ਵੀ ਪੂਜਾ ਵਾਈਫ ਆਫ ਕ੍ਰਿਸ਼ਨ ਅਸੀਂ ਉਹਦੇ ਸਬੰਧੀ ਜਿਹੜੇ ਸੰਬੰਧਿਤ ਉਹਦੇ ਪਰਿਵਾਰ ਨੂੰ ਅਸੀਂ ਜਾਣਕਾਰੀ ਦਿੱਤੀ ਉਹਨਾਂ ਨੂੰ ਬੁਲਾ ਕੇ ਅਸੀਂ ਦੱਸਤਾ ਵੀ ਉੱਥੇ ਜਾ ਕੇ ਪਹੁੰਚ ਕੇ ਆਪਦੀ ਕਾਰਵਾਈ ਕਰਾ ਸਕਦਾ ਕਿਉਂਕਿ ਇਹਦੇ ਸਬੰਧੀ ਸਾਡੇ ਕੋਲੇ ਕੋਈ ਲਿਖਤੀ ਕੰਪਲੇਂਟ ਨਹੀਂ ਸੀ ਇਸ ਕਰਕੇ ਸਬੰਧਤ ਨਾ ਕੋਈ ਲਾਪਤਾ ਨਹੀਂ تھی ਨਾ ਜੀ ਸਾਡੇ ਕੋਲੇ ਕੋਈ ਕੰਪਲੇਂਟ ਨਹੀਂ ਸੀ ਤੇ ਫਿਰ ਸਾਰੀ ਕਾਰਵਾਈ ਰਾਜਸਥਾਨ ਪੁਲਿਸ ਹੀ ਕਰੇਗੀ ਜੀ ਹਾਂ ਜੀ ਉਹਨਾਂ ਨਾਲ ਤਾਲਮੇਲ ਕਰ ਸਾਲ ਮਿਲ ਕਰਕੇ ਫਰਗਾਂ ਦੇ ਅੱਗੇ ਸੁਣਦਾ ਮਿਹਨਤ ਮੇਰੀ ਰਹਿਮਤ ਖੁਦਾ ਦੀ ਮੁਸਲਮਾਨੀ ਰੋਹਾਨੀਅਤੇ ਕਾਲੇ ਇਲਮ ਦੇ ਮਾਹਰ ਚਮਤਕਾਰ ਹੁੰਦੇ ਦੇਖੋ ਆਪਣੀ ਅੱਖਾਂ ਸਾਹਮਣੇ 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ પતિ ਪਤਨੀ ਚ ਝਗੜਾ ਸੌਤਨ ਦਸ਼ਮਨ ਤੋਂ ਛੁਟਕਾਰਾ ਤਲਾਕ ਕੇਸ ਵਿਦੇਸ਼ ਚ ਪੱਕਾ ਹੋਣਾ ਜਾਦੂ ਟੂਣੇ ਅਤੇ ਕੀਤੇ ਕਰਾਇਦਾ ਖਾਤਮਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹ ਪ੍ਰੇਮੀ ਪ੍ਰੇਮਿਕਾ ਆਪਣੇ ਵਾਸਵਿਸ਼ ਕਰੋ ਲਾਟਰੀ ਨੰਬਰ ਪਾਓ 649 ਹੋਵੇ ਚਾ ਲੋਟੋ ਬੈਕਸ ਪਿਆਰ ਜੋ ਤੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ ਗੁਰੂ ਰਹਿਮ 9872188593